ਮੇਰਾ ਨਾਮ ਜਤਿੰਦਰ ਸਿੰਘ ਗਰੇਵਾਲ, son of Sardar Hardev Singh Grewal, ਪਿੰਡ ਆਂਡਲੂ, ਜ਼ਿਲ੍ਹਾ ਲੁਧਿਆਣਾ। ਮੈਂ ਬਾਹਰਲੇ ਮੁਲਕ 2017 ਚ ਗਿਆ ਸੀਗਾ ਜੀ ਕੈਨੇਡਾ। ਮੈਂ ਉੱਥੇ as the heavy duty mechanic ਕੰਮ ਕਰ ਰਿਹਾ ਜੀ। ਜਿੱਥੇ ਤੱਕ ਆਪਾਂ ਠੇਕੇ ਦੀ ਗੱਲ ਕਰੀਏ ਜੀ, ਆਪਾਂ ਠੇਕਾ ਜੋ ਵੀ ਚੱਲਦਾ ਉਹਦੇ ਨਾਲੋਂ ਕੁਛ ਘੱਟ ਹੀ ਲੈਂਦੇ ਆ। ਵੀ ਸਾਡੀ ਇੱਕ ਸ਼ਰਤ ਹੁੰਦੀ ਆ, ਪਹਿਲਾਂ ਸ਼ਰਤ ਕਹਿ ਲਓ ਜਾਂ ਉਹ ਗੱਲ ਕਰੀ ਜਾਂਦੀ ਆ ਉਸ ਬੰਦੇ ਨਾਲ ਬਈ ਜ਼ਮੀਨ 'ਚ, ਆਪਣੇ ਖੇਤ 'ਚ ਜੋ ਵੀ ਫਸਲ ਦੀ ਰਹਿੰਦ ਖੂੰਹਦ ਆ, ਉਹਨੂੰ ਅੱਗ ਨਹੀਂ ਲਾਈ ਜਾਊਗੀ, ਪਰਾਲੀ ਨੂੰ ਅੱਗ ਨਹੀਂ ਲਾਈ ਜਾਊਗੀ, ਕਿਉਂਕਿ ਅੱਗ ਲਾਉਣ ਨਾਲ ਜਿਹੜੇ ਵੀ ਆਪਣੇ ਮਿੱਤਰ ਕੀੜੇ ਆ ਜਾਂ ਜ਼ਮੀਨ ਦੀ ਉਪਜਾਊ ਸ਼ਕਤੀ ਆ, ਉਹ ਘਟ ਜਾਂਦੀ ਹੈ। ਇਸ ਲਈ ਆਪਾਂ ਪਹਿਲਾਂ ਉਹਨਾਂ ਨਾਲ ਇਹ ਗੱਲ ਕਰਦੇ ਹਾਂ ਵੀ ਆਪਣੀ ਜ਼ਮੀਨ ਨੂੰ ਅੱਗ ਨਹੀਂ ਲਾਈ ਜਾਊਗੀ। ਇਸ ਲਈ ਸਾਨੂੰ ਇਕੱਠੇ ਹੋ ਕੇ ਸਭ ਕੁਝ ਕਰਨ ਦੀ ਜ਼ਰੂਰਤ ਆ। ਅਸੀਂ ਬਾਹਰ ਬੈਠੇ ਵੀ ਪੰਜਾਬ ਵਿੱਚ ਪੰਜਾਬ ਬਾਰੇ ਸੋਚਦੇ ਹਾਂ। ਇਹੀ ਮੈਂ ਸਭ ਨੂੰ ਕਹਿਣਾ ਚਾਹੁੰਦਾ, ਸਾਰੇ ਜਾਣੇ ਰਲ ਮਿਲ ਕੇ ਪੰਜਾਬ ਬਾਰੇ ਸੋਚੀਏ, ਪੰਜਾਬ ਨੂੰ ਖੁਸ਼ਹਾਲ ਬਣਾਈਏ, ਰਲ ਮਿਲ ਕੇ ਚੱਲੀਏ। ਮੈਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਆਓ ਮਿਲ ਕੇ ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਮੁੜ ਜੀਵਤ ਕਰੀਏ। ਇਹ ਕਿਸੇ ਇੱਕ ਬੰਦੇ ਦੇ ਕਰਨ ਨਾਲ ਕੰਮ ਨਹੀਂ ਹੋਣਾ, ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ ਜੀ, ਫੇਰ ਹੀ ਪੰਜਾਬ ਨੂੰ ਮੁੜ ਜੀਵਤ ਕਰ ਸਕਦੇ ਹਾਂ।